ਕੀ ਨਾ ਬਾਈ ਤੁਹਾਡਾ?
ਸੁਖਮੰਦਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਬਹੁਤ ਗਰਬੀ।
ਕੀ ਹਸਪੀਟਲ ਆ, ਕੀ ਮਾਮਲਾ ਕੀ ਹੈ ਜੀ?
ਪੋਸਟਮਾਰਟਮ ਕਰਾਉਣਾ ਆ।
ਕੌਣ ਨੇ ਜੀ?
ਇਹ ਸਾਡੇ ਘਰਾਂ ਦੇ ਭਤੀਜੇ ਹੀ ਲੱਗਦੇ ਆ।
ਕੀ ਨਾਮ ਸੀ ਉਹਨਾਂ ਦਾ?
ਇਹ ਵਾਹਿਗੁਰੂਪਾਲ ਸਿੰਘ।
ਇਹ ਕੀ ਹੋਇਆ ਸੀ ਵਾਹਿਗੁਰੂ ਜੀ ਨਾਲ ਜੀ? ਕੀ ਹਾਦਸਾ ਹੋਇਆ, ਸਾਰਾ ਜਾਣਕਾਰੀ ਦਿਓ।
ਇਨ ਇਹਨਾਂ ਦੀ ਕੋਈ ਲੜਾਈ ਹੋਈ ਬੱਚਿਆਂ ਦੀ ਆਪੋ ਵਿੱਚ, ਉਹ ਸੱਟਾਂ ਲੱਗੀਆਂ ਇਹਦੇ।
ਜੀ। ਜੀ।
ਲੁਧਿਆਣਾ ਡੀਐਮਸੀ ਜਿਹੜੇ ਮੈਟਰ ਹੈ ਦਸ ਬਾਰਾਂ ਦਿਨ।
ਹਾਂਜੀ, ਉਹ ਤੋਂ ਬਾਅਦ ਜੀ?
ਉਦੋਂ ਇਹਨੇ ਕੱਲ੍ਹ ਘਰੇ ਮੌਤ ਹੋ ਗਈ।
ਅੱਛਾ ਜੀ, ਫੇਰ ਜੀ?
ਕਿਉਂਕਿ ਅੱਜ ਅਹ, ਬੱਧਨੀ ਥਾਣੇ ਨੇ, ਬੱਧਨੀ ਕਲਾਂ ਨੇ ਕਾਰਵਾਈ ਕੀਤੀ ਆ ਆਪਣੀ।
ਓਕੇ ਜੀ।
ਤੇ ਹੁਣ ਅਸੀਂ ਪੋਸਟਮਾਰਟਮ ਕਰਾਉਣ ਆਏ ਸੀ।
ਕੁਛ ਬੰਦੇ ਦੀ ਪਹਿਚਾਣ ਹੈ ਜੀ, ਕਿੱਥੋਂ ਦੇ ਬੰਦੇ ਸੀ?
ਨਹੀਂ ਜੀ, ਕੋਈ ਪਹਿਚਾਣ ਨਹੀਂ।
ਅਣਪਛਾਤੇ ਬੰਦੇ ਸੀ।
ਹਾਂਜੀ, ਅਣਪਛਾਤੇ।
ਹੁਣ ਕੀ ਆਪਾਂ ਕਾਰਵਾਈ ਕੀ ਕਰਨਾ ਚਾਹੁੰਦੇ ਹੋ?
ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ।
ਇਹ ਕਿੰਨੀ ਕੁ ਉਮਰ ਦਾ ਸੀ?
ਸਤਾਈ ਸਾਲ ਦਾ।
ਇਹ ਵਿਆਹ ਵਰਿਆ ਸੀ?
ਨਹੀਂ ਜੀ, ਅਨਮੈਰਿਡ।
ਕੰਮ ਕਿੱਤੇ ਵਜੋਂ ਕੀ ਕੰਮ ਕਰਦੇ?
ਖੇਤੀਬਾੜੀ ਕਰਦੇ।
ਖੇਤੀਬਾੜੀ, ਕਿਸਾਨ ਸੀ।
ਹਾਂਜੀ।
ਇਹ ਵਾਹਿਗੁਰੂਪਾਲ ਸਿੰਘ ਨਾਂ ਦਾ ਵਿਅਕਤੀ ਹੈ ਜੀ, ਅਠਾਈ ਸਾਲ ਇਹਦੀ ਉਮਰ ਹੈ।
ਜੀ।
ਪਿੰਡ ਦੌਧਰ ਦਾ ਰਹਿਣ ਵਾਲਾ ਹੈ।
ਹੂੰ।
ਇਹ ਸੱਟਾਂ ਲੱਗਣ ਕਾਰਨ ਪਹਿਲਾਂ ਮੋਗੇ ਦਾਖਲ ਹੋਇਆ ਸੀ ਆਸਥਾ ਹਸਪੀਟਲ, ਬਾਅਦ ਡੀਐਮਸੀ ਚਲਾ ਗਿਆ।
ਜੀ।
ਡੀਐਮਸੀ ਤੋਂ ਇਹਨਾਂ ਨੂੰ ਛੁੱਟੀ ਮਿਲ ਗਈ, ਘਰ ਆ ਗਏ ਸੀ।
ਹੂੰ ਹੂੰ।
ਅੱਜ ਇਹਦੀ ਡੈਥ ਹੋ ਗਈ ਹੈ ਜੀ। ਇਸ ਸੰਬੰਧੀ ਅਸੀਂ ਤਿੰਨ ਸੌ ਚਾਰ ਆਈਪੀਸੀ ਜਿਹੜੇ ਪਹਿਲਾਂ ਪੁਰਾਣੀ, ਉਹਦੇ ਮੁਤਾਬਕ ਮੁਕੱਦਮਾ ਦਰਜ ਕੀਤਾ ਤੇ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।
ਫਰਦਰ ਕੀ ਕਾਰਵਾਈ ਹੋ ਰਹੀ ਹੈ?
ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਤਲਾਸ਼ ਕਰਾਂਗੇ, ਤਫਤੀਸ਼ ਅਸਲ ਤੱਥ ਲਿਆਵਾਂਗੇ ਸਾਹਮਣੇ ਕੀ ਹੈ ਜੀ।
ਇਹ ਕੀ ਕਤਲ ਕੀ ਕੀ ਲੱਗਦਾ, ਇਹ ਕਤਲ ਕੀਤਾ ਗਿਆ ਕਿਸੇ ਹੋਰ ਤੋਂ?
ਤੇ
ਇਹ ਦੇਖੋ ਜੀ, ਪਹਿਲਾਂ ਪਰਿਵਾਰ ਨੇ ਹਸਪੀਟਲ ਦੇ ਵਿੱਚ ਇਹ ਗੱਲ ਲਿਖਾਈ ਸੀ ਵੀ ਸਾਡਾ ਬੰਦਾ ਜਿਹੜਾ ਹੈਗਾ ਉਹ ਡਿੱਗਣ ਕਾਰਨ ਸੱਟਾਂ ਲੱਗੀਆਂ। ਬਾਅਦ 'ਚ ਇਹਨਾਂ ਨੇ ਕਿਹਾ ਵੀ ਨਹੀਂ ਜੀ, ਸਾਡੀਆਂ ਸੱਟਾਂ ਮਾਰੀਆਂ। ਠੀਕ ਹੈ, ਇਹ ਸਾਰਾ ਉਹਨੇ ਅ, ਸਾਹਮਣੇ ਲਿਆ ਕੇ ਜੋ ਸੱਚਾਈ ਹੋਊਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ।